ਖਬਰ ਟਾਂਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਟਾਂਡਾ ਦੇ ਵਿੱਚ ਭਿਆਨਕ ਸੜਕ ਹਾਦਸਾ ਹੁੰਦਾ, ਜਿਸ ਦੇ ਦੌਰਾਨ ਇੱਕ ਜਿਹੜੀ ਆ ਮੌਤ ਹੋ ਜਾਂਦੀ ਹੈ। ਦੱਸਦੇ ਕਿ ਹਾਦਸਾ ਐਡਾ ਭਿਆਨਕ ਸੀ ਕਿ ਜਿਸ ਦੇ ਵੱਲੋਂ ਵੀ ਹਾਦਸਾ ਦੇਖਿਆ ਗਿਆ, ਉਸ ਦੇ ਹੋਸ਼ ਉੱਡ ਗਏ। ਦੱਸਦੇ ਕਿ ਇਹ ਹਾਦਸਾ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਵਾਪਰਿਆ, ਜਦੋਂ ਓਵਰ ਸਪੀਡ ਦੇ ਨਾਲ ਇਹ ਗੱਡੀ 'ਚ ਇੱਕ ਸਵਾਰ ਨੌਜਵਾਨ ਚਲਾ ਰਿਹਾ ਸੀਗਾ, ਤਾਂ ਅਚਾਨਕ ਉਸ ਦਾ ਸੰਤੁਲਨ ਵਿਗੜ ਜਾਂਦਾ ਆ, ਤਾਂ ਸਿੱਧੀ ਗੱਡੀ ਜਿਹੜੀ ਆ ਡਿਵਾਈਡਰ ਦੇ ਨਾਲ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ, ਤਾਂ ਮੌਕੇ ਤੇ ਹੀ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਮੌਕੇ ਤੇ ਪਹੁੰਚੇ ਲੋਕਾਂ ਦੇ ਵੱਲੋਂ ਇਸ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ, ਕਿਉਂਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਦੇ ਪਰਖੱਚੇ ਉੱਡ ਗਏ ਨੇ। ਤਾਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਗੱਡੀ ਦੀ ਸਪੀਡ ਕਿੰਨੀ ਓਵਰ ਸਪੀਡ ਹੋਵੇਗੀ, ਜਿਸ ਦੇ ਨਾਲ ਜਦੋਂ ਗੱਡੀ ਜਿਹੜੀ ਆ ਡਿਵਾਈਡਰ ਦੇ ਨਾਲ ਵੱਜਦੀ ਹੈ, ਤਾਂ ਗੱਡੀ ਦੇ ਮੌਕੇ ਤੇ ਹੀ ਪਰਖੱਚੇ ਉੱਡ ਜਾਂਦੇ ਨੇ, ਤਾਂ ਬਹੁਤ ਤੇਜ਼ ਜਿਹੜੀ ਆਵਾਜ਼ ਹੁੰਦੀ ਹੈ, ਤਾਂ ਨੇੜਲੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਤਾਂ ਬੜੀ ਮੁਸ਼ਕਲ ਨਾਲ ਲੋਕਾਂ ਨੇ ਜਿਹੜੀ ਹੈ ਭੱਜ ਕੇ ਇਸ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬਾਹਰ ਨਿਕਲਿਆ। ਜਦੋਂ ਬਾਹਰ ਕੱਢਿਆ ਗਿਆ ਤਾਂ ਉਸ ਨੂੰ ਜਿਹੜਾ ਮ੍ਰਿਤਕ ਪਾਇਆ ਗਿਆ। ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦਾ ਹੈ, ਤਾਂ ਪੁਲਿਸ ਦੇ ਵੱਲੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ, ਸੀਸੀਟੀਵੀ ਜਿਹੜੀ ਹੈ ਕੈਮਰੇ ਵੀ ਖੰਗਾਲੇ ਜਾ ਰਹੇ ਕਿ ਇਹ ਐਕਸੀਡੈਂਟ ਕਿਸ ਤਰੀਕੇ ਦੇ ਨਾਲ ਹੋਇਆ ਤੇ ਸਪੀਡ ਕਿੰਨੀ ਹੋਵੇਗੀ। ਤਾਂ ਇਸ ਮਾਮਲੇ ਦੇ ਵਿੱਚ, ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਜਿਹੜੀ ਹੈ ਜਾਨ ਬਚ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਆ ਭਿਆਨਕ ਹਾਦਸਾ ਵਾਪਰਿਆ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਲੋਕਾਂ ਦਾ ਕੀ ਕੁਝ ਕਹਿਣਾ, ਕਿਵੇਂ ਇਹ ਵੱਡਾ ਹਾਦਸਾ ਵਾਪਰਿਆ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਇੱਕ ਭਗੋਲਾ ਮੋੜ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ?
112 ਤੇ ਕੰਪਲੇਂਟ ਆਈ ਸੀ। ਇਹ ਨਜ਼ਦੀਕ ਖੁੱਡਾ ਕਰਾ ਤੋਂ ਨੂਰ ਢਾਬੇ ਤੋਂ ਥੋੜ੍ਹਾ ਜਿਹਾ ਪਿੱਛੇ ਇੱਕ ਵਰਨਾ ਕਾਰ, ਜੋ ਕਿ ਬਹੁਤ ਜ਼ਿਆਦਾ ਸਪੀਡ ਹੋਣ ਕਾਰਨ, ਗੱਡੀ ਦਾ ਟਾਇਰ ਪਟਣ ਕਾਰਨ ਅਨਬੈਲੈਂਸ ਹੋਣ ਕਾਰਨ ਪਲਟ ਗਈ। ਗੱਡੀ ਦੀਆਂ ਤਿੰਨ ਪਲਟੀਆਂ ਲੱਗੀਆਂ। ਉਹਦੇ ਵਿੱਚ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਗੋਪੀ, ਵਾਸੀ ਪਿੰਡ ਸਟਿਆਣਾ, ਉਹਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਮੁੰਡਾ ਨਾਲ ਸੀ ਉਹਦੇ ਗੱਡੀ ਤੇ ਬੈਠਾ, ਅਸ਼ਵਨੀ ਕੁਮਾਰ ਸਨ of Amrik Singh, ਵਾਸੀ ਸ਼ੇਰਪੁਰ, ਉਹਦੇ ਜ਼ਿਆਦਾ ਸੱਟਾਂ ਲੱਗੀਆਂ। ਉਹਨਾਂ ਦੀ ਗੱਡੀ ਜ਼ਿਆਦਾ ਸਪੀਡ ਹੋਣ ਕਰਕੇ ਉਹਨਾਂ ਦਾ ਇੱਕ ਟਾਇਰ ਪਾਟ ਗਿਆ ਤੇ ਗੱਡੀ ਅਨਬੈਲੈਂਸ ਹੋ ਤਿੰਨ ਪਲਟੀਆਂ ਵੱਜਦੀਆਂ ਜਾ ਕੇ ਇੱਥੇ ਸਾਈਡ ਤੇ ਪਲਟ ਗਈ।
ਤੇ ਸਰ, ਕੀ ਲੱਗਦਾ ਤੁਹਾਨੂੰ ਇਹ ਗੱਡੀ ਵਾਲੇ ਨੂੰ ਕੀ ਨਸ਼ਾ ਕੀਤਾ ਸੀ?
ਨਹੀਂ, ਨਸ਼ਾ ਤਾਂ ਨਹੀਂ ਕੀਤਾ ਹੈ ਤੇ ਹਾਲ ਦੀ ਘੜੀ ਤੇ ਦੇਖਦੇ ਹਾਂ। ਉਹ ਤੋਂ ਬਾਅਦ ਆਪਣੇ ਡਿਊਟੀ ਅਫਸਰ ਦੇ ਹਵਾਲੇ ਕੀਤਾ ਆ। ਗੱਡੀ ਜ਼ਿਆਦਾ ਸਪੀਡ ਹੋਣ ਕਾਰਨ ਗੱਡੀ ਦੀਆਂ ਪਲਟੀਆਂ ਵੱਜੀਆਂ, ਗੱਡੀ ਦੇ ਦੋ ਟਾਇਰ ਪਾਟ ਗਏ ਆ। ਸਪੀਡ।
ਖਬਰ ਟਾਂਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਟਾਂਡਾ ਦੇ ਵਿੱਚ ਭਿਆਨਕ ਸੜਕ ਹਾਦਸਾ ਹੁੰਦਾ, ਜਿਸ ਦੇ ਦੌਰਾਨ ਇੱਕ ਜਿਹੜੀ ਆ ਮੌਤ ਹੋ ਜਾਂਦੀ ਹੈ। ਦੱਸਦੇ ਕਿ ਹਾਦਸਾ ਐਡਾ ਭਿਆਨਕ ਸੀ ਕਿ ਜਿਸ ਦੇ ਵੱਲੋਂ ਵੀ ਹਾਦਸਾ ਦੇਖਿਆ ਗਿਆ, ਉਸ ਦੇ ਹੋਸ਼ ਉੱਡ ਗਏ। ਦੱਸਦੇ ਕਿ ਇਹ ਹਾਦਸਾ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਵਾਪਰਿਆ, ਜਦੋਂ ਓਵਰ ਸਪੀਡ ਦੇ ਨਾਲ ਇਹ ਗੱਡੀ 'ਚ ਇੱਕ ਸਵਾਰ ਨੌਜਵਾਨ ਚਲਾ ਰਿਹਾ ਸੀਗਾ ਤਾਂ ਅਚਾਨਕ ਉਸ ਦਾ ਸੰਤੁਲਨ ਵਿਗੜ ਜਾਂਦਾ ਆ, ਤਾਂ ਸਿੱਧੀ ਗੱਡੀ ਜਿਹੜੀ ਆ ਡਿਵਾਈਡਰ ਦੇ ਨਾਲ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ, ਤਾਂ ਮੌਕੇ ਤੇ ਹੀ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਮੌਕੇ ਤੇ ਪਹੁੰਚੇ ਲੋਕਾਂ ਦੇ ਵੱਲੋਂ ਇਸ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ, ਕਿਉਂਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਦੇ ਪਰਖੱਚੇ ਉੱਡ ਗਏ ਨੇ। ਤਾਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਗੱਡੀ ਦੀ ਸਪੀਡ ਕਿੰਨੀ ਓਵਰ ਸਪੀਡ ਹੋਵੇਗੀ, ਜਿਸ ਦੇ ਨਾਲ ਜਦੋਂ ਗੱਡੀ ਜਿਹੜੀ ਆ ਡਿਵਾਈਡਰ ਦੇ ਨਾਲ ਵੱਜਦੀ ਹੈ ਤਾਂ ਗੱਡੀ ਦੇ ਮੌਕੇ ਤੇ ਹੀ ਪਰਖੱਚੇ ਉੱਡ ਜਾਂਦੇ ਨੇ। ਤਾਂ ਬਹੁਤ ਤੇਜ਼ ਜਿਹੜੀ ਆਵਾਜ਼ ਹੁੰਦੀ ਹੈ, ਤਾਂ ਨੇੜਲੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਤਾਂ ਬੜੀ ਮੁਸ਼ਕਲ ਨਾਲ ਲੋਕਾਂ ਨੇ ਜਿਹੜੀ ਹੈ ਭੱਜ ਕੇ ਇਸ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬਾਹਰ ਨਿਕਲਿਆ। ਜਦੋਂ ਬਾਹਰ ਕੱਢਿਆ ਗਿਆ ਤਾਂ ਉਸ ਨੂੰ ਜਿਹੜਾ ਮ੍ਰਿਤਕ ਪਾਇਆ ਗਿਆ। ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦਾ ਹੈ, ਤਾਂ ਪੁਲਿਸ ਦੇ ਵੱਲੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ, ਸੀਸੀਟੀਵੀ ਜਿਹੜੀ ਹੈ ਕੈਮਰੇ ਵੀ ਖੰਗਾਲੇ ਜਾ ਰਹੇ ਕਿ ਇਹ ਐਕਸੀਡੈਂਟ ਕਿਸ ਤਰੀਕੇ ਦੇ ਨਾਲ ਹੋਇਆ ਤੇ ਸਪੀਡ ਕਿੰਨੀ ਹੋਵੇਗੀ। ਤਾਂ ਇਸ ਮਾਮਲੇ ਦੇ ਵਿੱਚ, ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਜਿਹੜੀ ਹੈ ਜਾਨ ਬਚ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਆ ਭਿਆਨਕ ਹਾਦਸਾ ਵਾਪਰਿਆ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਲੋਕਾਂ ਦਾ ਕੀ ਕੁਝ ਕਹਿਣਾ, ਕਿਵੇਂ ਇਹ ਵੱਡਾ ਹਾਦਸਾ ਵਾਪਰਿਆ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਇੱਕ ਭਗੋਲਾ ਮੋੜ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ?
112 ਤੇ ਕੰਪਲੇਂਟ ਆਈ ਸੀ ਇਹ ਨਜ਼ਦੀਕ ਖੁੱਡਾ ਕਰਾ ਤੋਂ ਨੂਰ ਢਾਬੇ ਤੋਂ ਥੋੜ੍ਹਾ ਜਿਹਾ ਪਿੱਛੇ ਇੱਕ ਵਰਨਾ ਕਾਰ ਜੋ ਕਿ ਬਹੁਤ ਜ਼ਿਆਦਾ ਸਪੀਡ ਹੋਣ ਕਾਰਨ ਗੱਡੀ ਦਾ ਟਾਇਰ ਪਟਣ ਕਾਰਨ ਅਨਬੈਲੈਂਸ ਹੋਣ ਕਾਰਨ ਪਲਟ ਗਈ। ਗੱਡੀ ਦੀਆਂ ਤਿੰਨ ਪਲਟੀਆਂ ਲੱਗੀਆਂ, ਉਹਦੇ ਵਿੱਚ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਗੋਪੀ ਵਾਸੀ ਪਿੰਡ ਸਟਿਆਣਾ, ਉਹਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਮੁੰਡਾ ਨਾਲ ਸੀ ਉਹਦੇ ਗੱਡੀ ਤੇ ਬੈਠਾ ਅਸ਼ਵਨੀ ਕੁਮਾਰ ਸਨ of Amrik Singh ਵਾਸੀ ਸ਼ੇਰਪੁਰ, ਉਹਦੇ ਜ਼ਿਆਦਾ ਸੱਟਾਂ ਲੱਗੀਆਂ। ਉਹਨਾਂ ਦੀ ਗੱਡੀ ਜ਼ਿਆਦਾ ਸਪੀਡ ਹੋਣ ਕਰਕੇ ਉਹਨਾਂ ਦਾ ਇੱਕ ਟਾਇਰ ਪਾਟ ਗਿਆ ਤੇ ਗੱਡੀ ਅਨਬੈਲੈਂਸ ਹੋ ਤਿੰਨ ਪਲਟੀਆਂ ਵੱਜਦੀਆਂ ਜਾ ਕੇ ਇੱਥੇ ਸਾਈਡ ਤੇ ਪਲਟ ਗਈ।
ਤੇ ਸਰ, ਕੀ ਲੱਗਦਾ ਤੁਹਾਨੂੰ ਇਹ ਗੱਡੀ ਵਾਲੇ ਨੇ ਕੀ ਨਸ਼ਾ ਕੀਤਾ ਸੀ?
ਨਹੀਂ, ਨਸ਼ਾ ਤਾਂ ਨਹੀਂ ਕੀਤਾ ਹੈ ਤੇ ਹਾਲ ਦੀ ਘੜੀ ਤੇ ਦੇਖਦੇ ਹਾਂ, ਉਹ ਤੋਂ ਬਾਅਦ ਆਪਣੇ ਡਿਊਟੀ ਅਫਸਰ ਦੇ ਹਵਾਲੇ ਕੀਤਾ ਆ। ਗੱਡੀ ਜ਼ਿਆਦਾ ਸਪੀਡ ਹੋਣ ਕਾਰਨ ਗੱਡੀ ਦੀਆਂ ਪਲਟੀਆਂ ਵੱਜੀਆਂ, ਗੱਡੀ ਦੇ ਦੋ ਟਾਇਰ ਪਾਟ ਗਏ ਆ। ਸਪੀਡ।
ਖਬਰ ਟਾਂਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਟਾਂਡਾ ਦੇ ਵਿੱਚ ਭਿਆਨਕ ਸੜਕ ਹਾਦਸਾ ਹੁੰਦਾ, ਜਿਸ ਦੇ ਦੌਰਾਨ ਇੱਕ ਜਿਹੜੀ ਆ ਮੌਤ ਹੋ ਜਾਂਦੀ ਹੈ। ਦੱਸਦੇ ਕਿ ਹਾਦਸਾ ਐਡਾ ਭਿਆਨਕ ਸੀ ਕਿ ਜਿਸ ਦੇ ਵੱਲੋਂ ਵੀ ਹਾਦਸਾ ਦੇਖਿਆ ਗਿਆ ਉਸ ਦੇ ਹੋਸ਼ ਉੱਡ ਗਏ। ਦੱਸਦੇ ਕਿ ਇਹ ਹਾਦਸਾ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਵਾਪਰਿਆ, ਜਦੋਂ ਓਵਰ ਸਪੀਡ ਦੇ ਨਾਲ ਇਹ ਗੱਡੀ 'ਚ ਇੱਕ ਸਵਾਰ ਨੌਜਵਾਨ ਚਲਾ ਰਿਹਾ ਸੀਗਾ ਤਾਂ ਅਚਾਨਕ ਉਸ ਦਾ ਸੰਤੁਲਨ ਵਿਗੜ ਜਾਂਦਾ ਆ, ਤਾਂ ਸਿੱਧੀ ਗੱਡੀ ਜਿਹੜੀ ਆ ਡਿਵਾਈਡਰ ਦੇ ਨਾਲ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ, ਤਾਂ ਮੌਕੇ ਤੇ ਹੀ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਮੌਕੇ ਤੇ ਪਹੁੰਚੇ ਲੋਕਾਂ ਦੇ ਵੱਲੋਂ ਇਸ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ, ਕਿਉਂਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਦੇ ਪਰਖੱਚੇ ਉੱਡ ਗਏ ਨੇ। ਤਾਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਗੱਡੀ ਦੀ ਸਪੀਡ ਕਿੰਨੀ ਓਵਰ ਸਪੀਡ ਹੋਵੇਗੀ, ਜਿਸ ਦੇ ਨਾਲ ਜਦੋਂ ਗੱਡੀ ਜਿਹੜੀ ਆ ਡਿਵਾਈਡਰ ਦੇ ਨਾਲ ਵੱਜਦੀ ਹੈ ਤਾਂ ਗੱਡੀ ਦੇ ਮੌਕੇ ਤੇ ਹੀ ਪਰਖੱਚੇ ਉੱਡ ਜਾਂਦੇ ਨੇ।
ਤਾਂ ਬਹੁਤ ਤੇਜ਼ ਜਿਹੜੀ ਆਵਾਜ਼ ਹੁੰਦੀ ਹੈ, ਤਾਂ ਨੇੜਲੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਤਾਂ ਬੜੀ ਮੁਸ਼ਕਿਲ ਨਾਲ ਲੋਕਾਂ ਨੇ ਜਿਹੜੀ ਹੈ ਭੱਜ ਕੇ ਇਸ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬਾਹਰ ਨਿਕਲਿਆ। ਜਦੋਂ ਬਾਹਰ ਕੱਢਿਆ ਗਿਆ ਤਾਂ ਉਸ ਨੂੰ ਜਿਹੜਾ ਮ੍ਰਿਤਕ ਪਾਇਆ ਗਿਆ। ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦਾ ਹੈ, ਤਾਂ ਪੁਲਿਸ ਦੇ ਵੱਲੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਸੀਸੀਟੀਵੀ ਜਿਹੜੀ ਹੈ ਕੈਮਰੇ ਵੀ ਖੰਗਾਲੇ ਜਾ ਰਹੇ ਕਿ ਇਹ ਐਕਸੀਡੈਂਟ ਕਿਸ ਤਰੀਕੇ ਦੇ ਨਾਲ ਹੋਇਆ ਤੇ ਸਪੀਡ ਕਿੰਨੀ ਹੋਵੇਗੀ। ਤਾਂ ਇਸ ਮਾਮਲੇ ਦੇ ਵਿੱਚ, ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਜਿਹੜੀ ਹੈ ਜਾਨ ਬਚ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਆ ਭਿਆਨਕ ਹਾਦਸਾ ਵਾਪਰਿਆ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਲੋਕਾਂ ਦਾ ਕੀ ਕੁਝ ਕਹਿਣਾ, ਕਿਵੇਂ ਇਹ ਵੱਡਾ ਹਾਦਸਾ ਵਾਪਰਿਆ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਇੱਕ ਭਗੋਲਾ ਮੋੜ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ?
112 ਤੇ ਕੰਪਲੇਂਟ ਆਈ ਸੀ ਇਹ ਨਜ਼ਦੀਕ ਖੁੱਡਾ ਕਰਾ ਤੋਂ ਨੂਰ ਢਾਬੇ ਤੋਂ ਥੋੜ੍ਹਾ ਜਿਹਾ ਪਿੱਛੇ ਇੱਕ ਵਰਨਾ ਕਾਰ ਜੋ ਕਿ ਬਹੁਤ ਜ਼ਿਆਦਾ ਸਪੀਡ ਹੋਣ ਕਾਰਨ ਗੱਡੀ ਦਾ ਟਾਇਰ ਪਟਣ ਕਾਰਨ ਅਨਬੈਲੈਂਸ ਹੋਣ ਕਾਰਨ ਪਲਟ ਗਈ। ਗੱਡੀ ਦੀਆਂ ਤਿੰਨ ਪਲਟੀਆਂ ਲੱਗੀਆਂ। ਉਹਦੇ ਵਿੱਚ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਗੋਪੀ ਵਾਸੀ ਪਿੰਡ ਸਟਿਆਣਾ, ਉਹਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਮੁੰਡਾ ਨਾਲ ਸੀ ਉਹਦੇ ਗੱਡੀ ਤੇ ਬੈਠਾ ਅਸ਼ਵਨੀ ਕੁਮਾਰ ਸਨ of Amrik Singh ਵਾਸੀ ਸ਼ੇਰਪੁਰ, ਉਹਦੇ ਜ਼ਿਆਦਾ ਸੱਟਾਂ ਲੱਗੀਆਂ। ਉਹਨਾਂ ਦੀ ਗੱਡੀ ਜ਼ਿਆਦਾ ਸਪੀਡ ਹੋਣ ਕਰਕੇ ਉਹਨਾਂ ਦਾ ਇੱਕ ਟਾਇਰ ਪਾਟ ਗਿਆ ਤੇ ਗੱਡੀ ਅਨਬੈਲੈਂਸ ਹੋ ਤਿੰਨ ਪਲਟੀਆਂ ਵੱਜਦੀਆਂ ਜਾ ਕੇ ਇੱਥੇ ਸਾਈਡ ਤੇ ਪਲਟ ਗਈ।
ਤੇ ਸਰ, ਕੀ ਲੱਗਦਾ ਤੁਹਾਨੂੰ ਇਹ ਗੱਡੀ ਵਾਲੇ ਨੇ ਕੀ ਨਸ਼ਾ ਕੀਤਾ ਸੀ?
ਨਹੀਂ, ਨਸ਼ਾ ਤਾਂ ਨਹੀਂ ਕੀਤਾ ਹੈ ਤੇ ਹਾਲ ਦੀ ਘੜੀ ਤੇ ਦੇਖਦੇ ਹਾਂ। ਉਹ ਤੋਂ ਬਾਅਦ ਆਪਣੇ ਡਿਊਟੀ ਅਫਸਰ ਦੇ ਹਵਾਲੇ ਕੀਤਾ ਆ। ਗੱਡੀ ਜ਼ਿਆਦਾ ਸਪੀਡ ਹੋਣ ਕਾਰਨ ਗੱਡੀ ਦੀਆਂ ਪਲਟੀਆਂ ਵੱਜੀਆਂ, ਗੱਡੀ ਦੇ ਦੋ ਟਾਇਰ ਪਾਟ ਗਏ ਆ। ਸਪੀਡ।